ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ News Bulletin ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। Akali Dal ਨੇ ਕੀਤੀ ਪ੍ਰੈਸ ਕਾਨਫਰੰਸ, ਕੰਗਣਾ ਰਣੌਤ ਤੇ ਐਨਐਸਏ ਲਗਾਉਣ ਦੀ ਕੀਤੀ ਮੰਗ। ਹਰਿਆਣਾ 'ਚ ਭਾਜਪਾ ਨੇ ਮੈਨੀਫੈਸਟੋ ਕੀਤਾ ਜਾਰੀ, ਲੋਕਾਂ ਨਾਲ ਕੀਤੇ 20 ਵਾਅਦੇ। ਜੰਮੂ ਕਸ਼ਮੀਰ 'ਚ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਨੇ ਕੀਤਾ ਦੌਰਾ, ਰਾਹੁਲ ਗਾਂਧੀ ਤੇ ਕੀਤੀ ਟਿੱਪਣੀ। ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਰੱਖੀ ਨਵੀਂ ਮੰਗ, ਅਮਰੀਕਾ ਵਾਂਗ ਭਾਰਤ ਦੇ ਵਿੱਚ ਵੀ ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਹੋਵੇ ਕਾਨੂੰਨ। ਤੇ ਹੁਣ ਖਬਰਾਂ ਵਿਸਥਾਰ ਨਾਲ। Akali Dal ਨੇ ਕੰਗਣਾ ਰਣੌਤ ਤੇ ਐਨਐਸਏ ਲਗਾਉਣ ਦੀ ਮੰਗ ਕੀਤੀ ਹੈ। ਦਰਅਸਲ Akali Dal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕੰਗਣਾ ਰਣੌਤ ਤੇ ਸੰਤ ਭਿੰਡਰਾਂਵਾਲੇ ਬਾਰੇ ਕੀਤੇ ਬਿਆਨ ਨੂੰ ਲੈ ਕੇ ਟਿੱਪਣੀ ਤੇ ਕਲੇਰ ਨੇ Akali Dal ਦੀ ਮੰਗ ਕੀਤੀ ਹੈ ਕਿ ਕੰਗਣਾ ਰਣੌਤ ਦੇ ਉੱਤੇ ਐਨਐਸਏ ਲੱਗਣਾ ਚਾਹੀਦਾ ਹੈ।
ਮਸ਼ਹੂਰ ਅਦਾਕਾਰਾ ਅਤੇ ਮੰਡੀ ਤੋਂ ਸੰਸਦ ਮੈਂਬਰ ਕੰਗਨਾ ਰਣੌਤ ਦੇ ਵੱਲੋਂ ਫਿਲਮ ਐਮਰਜੈਂਸੀ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਵਿਵਾਦਿਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਹਾਲ ਹੀ ਦੀ ਟਿੱਪਣੀ ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਅੱਤਵਾਦੀ ਕਹਿ ਦਿੱਤਾ ਹੈ। ਕੰਗਨਾ ਦਾ ਕਹਿਣਾ ਹੈ ਕਿ ਸੰਤ ਮੰਦਰਾਂ ਦੇ ਵਿੱਚ ਕਦੇ AK-47 ਲੈ ਕੇ ਨਹੀਂ ਜਾਂਦੇ ਅਤੇ ਉਹਨਾਂ ਕੋਲ ਉਹ ਹਥਿਆਰ ਸਨ ਜੋ ਅਮਰੀਕਨ ਆਰਮੀ ਦੇ ਕੋਲ ਹੁੰਦੇ ਨੇ। ਇਸ ਤੋਂ ਬਾਅਦ ਕੰਗਨਾ ਰਣੌਤ ਨੇ ਇਹ ਵੀ ਕਹਿ ਦਿੱਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੋਈ ਸੰਤ ਨਹੀਂ ਸਨ, ਬਲਕਿ ਅੱਤਵਾਦੀ ਸਨ ਤੇ 99% ਪੰਜਾਬੀ ਇਸ ਗੱਲ ਨਾਲ ਸਹਿਮਤੀ ਪ੍ਰਗਟਾਉਂਦੇ ਨੇ। ਅਤੇ ਅੱਜ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਅਤੇ ਲੀਗਲ ਸੈੱਲ ਦੇ ਪ੍ਰਧਾਨ ਐਡਵੋਕੇਟ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਚੰਡੀਗੜ੍ਹ ਦੇ ਵਿੱਚ ਹੋਈ ਇਸ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਅਰਸ਼ਦੀਪ ਕਲੇਰ ਨੇ ਕੰਗਨਾ ਰਣੌਤ ਦੇ ਨਾਲ ਸੰਬੰਧਿਤ ਸਵਾਲ ਦਾ ਜਵਾਬ ਦਿੱਤਾ। ਜਵਾਬ ਦੇ ਵਿੱਚ ਅਰਸ਼ਦੀਪ ਕਲੇਰ ਨੇ ਕਹਿ ਦਿੱਤਾ ਕਿ ਕੰਗਨਾ ਰਣੌਤ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੀ ਹੈ ਤੇ ਅਰਸ਼ਦੀਪ ਕਲੇਰ ਸ਼੍ਰੋਮਣੀ Akali Dal ਦੇ ਵੱਲੋਂ ਇਹ ਮੰਗ ਕਰਦੇ ਨੇ ਕਿ ਕੰਗਨਾ ਰਣੌਤ ਦੇ ਉੱਤੇ ਐਨਐਸਏ ਲੱਗਣੀ ਚਾਹੀਦੀ ਹੈ। ਉਹਨਾਂ ਕਹਿ ਦਿੱਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਡੇ ਸੰਤ ਨੇ।
ਦੇਖੋ, ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ Akali Dal ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ।
ਔਰ ਅਗਰ ਸਾਂਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤ ਮਾਨ ਸਾਹਿਬ ਵੀ ਜਵਾਬ ਦੇਣ। ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਏ ਲਾਤੀ ਤੇ ਡਿਬਰੂਗੜ੍ਹ ਸਿੱਟ ਤੇ, ਤਾਂ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਏ ਦਾ ਸ਼ੁਰੂ ਕਰਦੇ? ਬੜੀ ਯਾਰੀ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ, ਕਰਨ ਨਾ ਐਨਐਸਏ ਲਵਾਉਣ ਹੁਣ ਕੰਗਨਾ ਤੇ, ਜਾਂ ਬੀਜੇਪੀ ਇਹਨਾਂ ਤੇ ਐਨਐਸਏ ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਸ਼ਹੀਦ ਸੰਤ ਉਹ ਸਾਡੇ ਸੰਤ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ।
ਜ਼ਿਕਰ ਖਾਸ ਹੈ ਕਿ ਸ਼੍ਰੋਮਣੀ Akali Dal ਦੀ ਤਰਫੋਂ ਅਰਸ਼ਦੀਪ ਕਲੇਰ ਨੇ ਜੋ ਕੰਗਣਾ ਤੇ ਐਨਐਸਏ ਲਗਾਉਣ ਦੀ ਮੰਗ ਕੀਤੀ ਹੈ, ਇਹਦਾ ਭਾਂਬੜ ਹੁਣ ਕਿੰਨਾ ਕੁ ਉਛਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੇ ਨਾਲ ਹੀ ਇਹ ਵੀ ਵੇਖਣਯੋਗ ਹੋਵੇਗਾ ਕਿ ਭਾਜਪਾ ਕੰਗਨਾ ਰਣੌਤ ਦੇ ਇਹਨਾਂ ਬਿਆਨਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਾਰਵਾਈ ਕਰਦੀ ਹੈ ਤੇ ਪੰਜਾਬ ਸਰਕਾਰ ਕੰਗਨਾ ਨੂੰ ਸਖਤ ਸਜ਼ਾ ਦਿਵਾਉਣ ਦੇ ਲਈ ਭਾਜਪਾ ਤੋਂ ਕੀ ਸਿਫਾਰਿਸ਼ ਕਰਦੀ ਹੈ ਜਾਂ ਨਹੀਂ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵੇਖਣਯੋਗ ਹੋਵੇਗਾ।
ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਸਿਰ ਤੇ ਨੇ ਤੇ ਦੂਜੇ ਪਾਸੇ ਸਿਆਸੀ ਪਾਰਟੀਆਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੀਆਂ ਨੇ। ਕਾਂਗਰਸ ਤੋਂ ਬਾਅਦ ਹੁਣ ਭਾਜਪਾ ਨੇ ਵੀ ਆਪਣਾ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ। ਪ੍ਰਧਾਨ ਜੇਪੀ ਨੱਡਾ ਵੱਲੋਂ ਵੀ ਵਾਅਦਿਆਂ ਵਾਲਾ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ। ਅਗਨੀਵੀਰਾਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ, ਔਰਤਾਂ ਨੂੰ 21,000 ਰੁਪਏ ਪ੍ਰਤੀ ਮਹੀਨਾ ਦੇਣ ਦੀ ਗੱਲ ਕੀਤੀ ਹੈ।
ਭਾਜਪਾ ਪ੍ਰਧਾਨ ਜੇਪੀ ਨੱਡਾ ਨੇ ਹਰਿਆਣਾ ਚੋਣਾਂ ਲਈ ਪਾਰਟੀ ਦਾ ਚੋਣ ਮਨੋਰਥ ਪੱਤਰ ਜਾਰੀ ਕੀਤਾ। ਪੱਤਰ ਦੇ ਵਿੱਚ ਅਗਨੀਵੀਰਾਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਦਿੱਤੀ ਗਈ ਹੈ। ਔਰਤਾਂ ਨੂੰ ਹਰ ਮਹੀਨੇ 2100 ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਹੈ। ਇਹ ਰਕਮ ਕਾਂਗਰਸ ਵੱਲੋਂ ਬੀਤੇ ਦਿਨ ਜਾਰੀ ਕੀਤੀ ਗਈ ਰਕਮ ਨਾਲੋਂ 100 ਰੁਪਇਆ ਵੱਧ ਹੈ। ਇਸ ਵਿੱਚ 20 ਚੀਜ਼ਾਂ ਦੀ ਗਰੰਟੀ ਦਿੱਤੀ ਗਈ ਹੈ ਅਤੇ 500 ਰੁਪਏ ਦੇ ਵਿੱਚ ਗੈਸ ਸਿਲੰਡਰ ਦੇਣ ਦੀ ਵੀ ਗੱਲ ਕਹਿ ਦਿੱਤੀ ਗਈ ਹੈ। ਰੋਹਤਕ ਦੇ ਵਿੱਚ ਸੰਕਲਪ ਪੱਤਰ ਜਾਰੀ ਕਰਦਿਆਂ ਹੋਇਆਂ ਨੱਡਾ ਨੇ ਕਿਹਾ ਹੈ ਕਿ ਹਸਪਤਾਲਾਂ ਦੇ ਵਿੱਚ ਡਾਇਲਸਿਸ ਵੀ ਮੁਫਤ ਹੋਣਗੇ ਅਤੇ ਆਯੁਸ਼ਮਾਨ ਯੋਜਨਾ ਤਹਿਤ 10 ਲੱਖ ਤੱਕ ਦਾ ਇਲਾਜ ਮੁਫਤ ਹੋਵੇਗਾ।
इसी तरीके से चिरायु आयुष्मान में जो आपको 5 लाख रुपए प्रति वर्ष मिलता है, उसको 10 लाख रुपए कर दिया जाएगा। प्रति वर्ष 10 लाख रुपए आपको दिया जाएगा। साथ ही साथ 70 वर्ष से ऊपर के हमारे जो परिवार में लोग होंगे, उनको अलग से परिवार के लिए 10 लाख रुपए की व्यवस्था की जाएगी। यदि एक हो, दो हो, उनको 10 लाख, अब 5 लाख रुपए की व्यवस्था उनके लिए अलग से की जाएगी, ये व्यवस्था की जाएगी। एमएसपी में 24 फसलों की एमएसपी जारी रहेगी, उसको जारी रखेंगे। उसी तरीके से हम 2 लाख युवाओं को बिना खर्चे के और बिना पर्ची के बिल्कुल ट्रांसपेरेंट तरीके से गरीब का गांव का बेटा रोजगार लग सके, सरकारी नौकरी देने का काम 2 लाख लोगों को देंगे, इसकी हम व्यवस्था करेंगे। उसी तरीके से हम 5 लाख युवाओं को अन्य रोजगार के साधन मुहैया कराएंगे और उसके लिए नेशनल अप्रेंटिसशिप प्रमोशन स्कीम के तहत मासिक रूप से मंथली उनको स्टाइपेंड उपलब्ध कराएंगे और उनको हम 5 लाख युवाओं को हम रोजगार के अवसर पैदा करेंगे। हम शहरी और ग्रामीण इलाके में 5 लाख आवास उपलब्ध कराएंगे, 5 लाख आवास बनेंगे शहरी और ग्रामीण में, ताकि हमारे बीपीएल और हमारे जो सोशियो इकोनॉमिक कास्ट सेंसस के दायरे में आने वाले लोग हैं उसमें कोई भी व्यक्ति बिना पक्के छत के न रहे, इसकी हम व्यवस्था करेंगे, इसको हम पूरा करेंगे। हम सरकारी अस्पतालों में मुफ्त डायलिसिस की व्यवस्था करेंगे। अब कोई भी हरियाणा का व्यक्ति डायलिसिस की व्यवस्था से बाहर नहीं रहेगा, उसको सरकारी व्यवस्था में डायलिसिस देंगे। और हम सरकारी अस्पताल और प्राइवेट में भी फ्री डायग्नोसिस की सुविधा देंगे, फ्री उसका इलाज की डायग्नोसिस की व्यवस्था करेंगे, इसको भी हम पूरा करेंगे।
ਜ਼ਿਕਰ ਖਾਸ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ, ਸੂਬਾ ਇੰਚਾਰਜ ਸਤੀਸ਼ ਪੂਨੀਆ, ਹਰਿਆਣਾ ਚੋਣ ਇੰਚਾਰਜ ਧਰਮਿੰਦਰ ਪ੍ਰਧਾਨ ਤੋਂ ਇਲਾਵਾ ਹੋਰ ਵੀ ਵੱਡੇ ਨੇਤਾ ਮੌਜੂਦ ਸਨ।
ਜੰਮੂ ਦੇ ਵਿੱਚ ਚੋਣਾਂ ਦਾ ਦੌਰ ਜਾਰੀ ਹੈ। ਇੱਕ ਪੜਾਅ ਦੀਆਂ ਵੋਟਾਂ ਤਾਂ ਹੋਣ ਤੋਂ ਬਾਅਦ ਹੁਣ ਦੂਜੇ ਪੜਾਅ ਦੀਆਂ ਵੋਟਾਂ ਹੋਣ ਜਾ ਰਹੀਆਂ ਨੇ। ਅਜਿਹੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਥੇ ਜੰਮੂ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਦੂਜੇ ਪਾਸੇ ਰਾਹੁਲ ਗਾਂਧੀ ਦੇ ਬਿਆਨ ਜੋ ਕਿ ਅਮਰੀਕਾ ਦੇ ਵਿੱਚ ਦਿੱਤਾ ਸੀ, ਉਹ ਤੇ ਵੀ ਟਿੱਪਣੀ ਕੀਤੀ ਹੈ।
ਬੀਤੇ ਦਿਨ ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਗੇੜ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿਸ ਵਿੱਚ 59% ਪੋਲਿੰਗ ਹੋਈ ਅਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਟੜਾ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਨੇ ਕਾਂਗਰਸ ਦੇ ਉੱਤੇ ਜੰਮ ਜੰਮ ਕੇ ਸ਼ਬਦੀ ਹਮਲੇ ਕੀਤੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਕਾਂਗਰਸ ਕਿਸੇ ਵੀ ਸਮੇਂ ਕੁਝ ਵੋਟਾਂ ਲਈ ਸਾਡੇ ਵਿਸ਼ਵਾਸ ਅਤੇ ਸੱਭਿਆਚਾਰ ਨੂੰ ਦਾਅ ਤੇ ਲਗਾ ਸਕਦੀ ਹੈ। ਉਹਨਾਂ ਕਿਹਾ ਕਿ ਕਾਂਗਰਸ ਦੇ ਵਾਰਸ ਨੇ ਵਿਦੇਸ਼ ਜਾ ਕੇ ਕਿਹਾ ਕਿ ਸਾਡੇ ਦੇਵੀ ਦੇਵਤਾ ਦੇਵਤੇ ਨਹੀਂ।
कांग्रेस तो कुछ वोटों के लिए हमारी आस्था और हमारी संस्कृति को कभी भी दांव पर लगा सकती है।
कांग्रेस का जो शाही परिवार है, उसके वारिस ने हाल में विदेश में जाकर क्या कहा है, ये आपने भी सुना होगा। वो कहते हैं, हमारे देवी देवता भगवान नहीं है। हिंदू धर्म में गांव-गांव में देवियों को, देवताओं को पूजने की परंपरा है। हम इष्ट देवों को मानने वाले लोग हैं और ये कांग्रेस वाले कहते हैं कि देवता भगवान नहीं होते। क्या आप उनकी बातों से सहमत हैं? आप सहमत हैं? क्या ये हमारे देवताओं का अपमान है कि नहीं है? और ऐसा अपमान करने वालों को सजा मिलनी चाहिए कि नहीं मिलनी चाहिए? सजा देंगे, जी भर के सजा देंगे। कांग्रेस के लोग ऐसी बातें भूल चूक से नहीं बोलते हैं, ये सोची समझी चाल है, ये एक नक्सली सोच है। ये दूसरे धर्मों और दूसरे देशों से इंपोर्ट की हुई सोच है। आज कांग्रेस पर इसी नक्सली सोच का कब्जा हो गया है।
ਜ਼ਿਕਰ ਖਾਸ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ 25 ਸਤੰਬਰ ਅਤੇ 1 ਅਕਤੂਬਰ ਨੂੰ ਦੂਜੇ ਅਤੇ ਤੀਜੇ ਪੜਾਅ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹਨਾਂ ਪੜਾਵਾਂ ਦੇ ਵਿੱਚ ਵੀ ਵੱਧ ਤੋਂ ਵੱਧ ਵੋਟਾਂ ਪੈਣਗੀਆਂ।
ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ ਨੇ ਇੱਕ ਨਵੀਂ ਮੰਗ ਰੱਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸੰਯੁਕਤ ਰਾਜ ਅਮਰੀਕਾ ਵਾਂਗ ਭਾਰਤ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵੱਖ-ਵੱਖ ਕਾਨੂੰਨ ਹੋਣੇ ਚਾਹੀਦੇ ਨੇ। ਉਹਨਾਂ ਨੇ ਸੰਯੁਕਤ ਰਾਜ ਇੰਡੀਆ ਦੀ ਮੰਗ ਵੀ ਰੱਖੀ ਹੈ।
ਪੰਥਕ ਮਸਲਿਆਂ ਦਾ ਹਵਾਲਾ ਦੇ ਕੇ ਚੋਣਾਂ ਦੇ ਵਿੱਚ ਉਤਰੇ ਅਤੇ ਫਿਰ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣਾਂ ਜਿੱਤਣ ਵਾਲੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਹੁਣ ਇੱਕ ਨਵੀਂ ਮੰਗ ਰੱਖ ਕੇ ਇੱਕ ਨਵੀਂ ਹੀ ਚਰਚਾ ਛੇੜ ਦਿੱਤੀ ਹੈ। ਦਰਅਸਲ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਹੈ ਕਿ USA ਵਾਂਗ ਭਾਰਤ ਦੇ ਵਿੱਚ ਵੀ ਸੂਬਿਆਂ ਦੇ ਵੱਖੋ ਵੱਖਰੇ ਕਾਨੂੰਨ ਹੋਣੇ ਚਾਹੀਦੇ ਨੇ।
ਉਹਨਾਂ ਕਿਹਾ ਹੈ ਕਿ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਹੀ ਇੱਕ ਹੱਲ ਹੈ, ਕਿਉਂਕਿ ਇਸ ਦੇਸ਼ ਦੇ ਵਿੱਚ ਇੱਕ ਧਰਮ ਨਹੀਂ ਹੈ ਬਲਕਿ ਕਈ ਧਰਮ ਨੇ। ਦਰਅਸਲ ਸਰਬਜੀਤ ਖਾਲਸਾ ਨੇ ਇੱਕ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਹੈ ਕਿ ਉਹ ਇਸ ਵਾਰ ਸਦਨ ਦੇ ਵਿੱਚ ਯੂਨਾਈਟਿਡ ਸਟੇਟਸ ਆਫ ਇੰਡੀਆ ਦੀ ਮੰਗ ਰੱਖਣਗੇ। ਆਪਣੇ ਇਸ ਬਿਆਨ ਦੇ ਉੱਤੇ ਸਪਸ਼ਟੀਕਰਨ ਦਿੰਦਿਆਂ ਹੋਇਆਂ ਸਰਬਜੀਤ ਖਾਲਸਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹਦੇ ਵਿੱਚ ਜੀ ਗੱਲ ਇਹ ਆ ਵੀ ਜੋ ਇਸ ਟਾਈਮ ਹਾਲਾਤ ਹੈ ਨਾ ਇਸ ਦੇਸ਼ ਦੇ,
ਜੀ,
ਜਿਹੜੀ ਮੇਰੀ ਸਮਝ ਹੈ ਉਹ ਇਹ ਕਹਿੰਦੀ ਆ ਵੀ ਜੇ ਆਪਾਂ ਮਤਲਬ ਇਸ ਦੇਸ਼ ਨੂੰ ਸੁਧਾਰਨਾ ਚਾਹੁੰਦੇ ਆ, ਮਤਲਬ
ਜੀ,
ਅੱਗੇ ਲੈ ਕੇ ਜਾਣਾ ਚਾਹੁੰਦੇ ਆ ਤਾਂ ਮੇਰੀ ਸਮਝ ਨਾਲ ਇਹਦਾ ਆਹੀ ਹੱਲ ਹੈ, ਕਿਉਂਕਿ ਇਸ ਦੇਸ਼ ਦੇ ਵਿੱਚ ਨਾ ਇੱਕ ਧਰਮ ਨਹੀਂ ਹੈ
ਜੀ, ਜੀ,
ਬਹੁਤ ਧਰਮ ਹੈ
ਜੀ।
ਹਾਂ, ਉਹਨਾਂ ਦੇ ਕਰਕੇ ਮੈਨੂੰ ਇਹ ਲੱਗਦਾ ਵੀ ਇਹਦਾ ਇਹੀ ਹੱਲ ਹੈ।
ਜ਼ਿਕਰਯੋਗ ਹੈ ਕਿ ਸਰਬਜੀਤ ਸਿੰਘ ਖਾਲਸਾ ਲੋਕ ਸਭਾ ਚੋਣਾਂ ਦੌਰਾਨ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਤੇ ਵੱਡੇ ਬਹੁਮਤ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਜਦਕਿ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਦੂਜੇ ਨੰਬਰ ਤੇ ਰਹੇ ਸਨ। ਹੁਣ ਵੇਖਣਾ ਹੋਵੇਗਾ ਕਿ ਹੋਰ ਲੀਡਰ ਸਰਬਜੀਤ ਸਿੰਘ ਖਾਲਸਾ ਦੇ ਇਸ ਬਿਆਨ ਦੇ ਉੱਤੇ ਕੀ ਪ੍ਰਤੀਕਰਮ ਦਿੰਦੇ ਨੇ। ਇਹ ਵੀ ਦੱਸ ਦਈਏ ਕਿ ਹੁਣ ਲੋਕ ਸਭਾ ਦਾ ਅਗਲਾ ਸੈਸ਼ਨ ਨਵੰਬਰ ਜਾਂ ਦਸੰਬਰ ਦੇ ਵਿੱਚ ਹੋਵੇਗਾ ਅਤੇ ਸਰਦ ਰੁੱਤ ਦੇ ਇਸ ਇਜਲਾਸ ਦੇ ਵਿੱਚ ਸਰਬਜੀਤ ਖਾਲਸਾ ਵੱਲੋਂ ਇਹ ਮੰਗ ਕਿਵੇਂ ਰੱਖੀ ਜਾਂਦੀ ਹੈ ਤੇ ਉਸ ਨੂੰ ਕਿੰਨਾ ਕੁ ਸਮਰਥਨ ਮਿਲਦਾ ਹੈ, ਇਹ ਵੀ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ।
Akali Dal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਅੱਜ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਨੇ। ਕਲੇਰ ਨੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਲੱਗੇ ਦੋਸ਼ਾਂ ਦਾ ਵੀ ਜ਼ਿਕਰ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਵਿਗੜੀ ਸਿਹਤ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਮਾਨ ਸਰਕਾਰ ਦੇ ਮੁਹੱਲਾ ਕਲੀਨਿਕਾਂ ਨੂੰ ਨਿਸ਼ਾਨੇ ਤੇ ਲਿਆ।
ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ, ਲੀਗਲ ਸੈੱਲ ਦੇ ਪ੍ਰਧਾਨ ਅਤੇ ਕੋਰ ਕਮੇਟੀ ਦੇ ਮੈਂਬਰ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਸਥਿਤ Akali Dal ਦੇ ਮੁੱਖ ਦਫ਼ਤਰ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਐਡਵੋਕੇਟ ਅਰਸ਼ਦੀਪ ਕਲੇਰ ਨੇ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਤੇ ਨਾ ਕੇਵਲ ਸਵਾਲ ਚੁੱਕੇ ਨੇ, ਬਲਕਿ ਮੰਤਰੀ ਹਰਜੋਤ ਬੈਂਸ ਦਾ ਘੁਟਾਲੇ ਵਿੱਚ ਜੋ ਨਾਮ ਆਇਆ ਹੈ, ਉਸ ਨੂੰ ਲੈ ਕੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ। ਨਾਲ ਹੀ ਕਲੇਰ ਨੇ ਮੁੱਖ ਮੰਤਰੀ ਮਾਨ ਦੀ ਵਿਗੜਦੀ ਸਿਹਤ ਦੇ ਉੱਤੇ ਵੀ ਸਿਹਤ ਸੇਵਾਵਾਂ ਨੂੰ ਆੜੇ ਹੱਥੀਂ ਲਿਆ।
ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਸੂਬੇ ਦੇ ਵਿੱਚ ਕਰਪਸ਼ਨ ਦਾ ਖੜਾ ਹੈ, ਉਹ ਖੜਾ ਹੈ ਕਿ ਇੱਕ ਮੌਜੂਦਾ ਮੰਤਰੀ ਤੇ ਉਹਨਾਂ ਦੀ ਆਈਪੀਐਸ ਘਰ ਵਾਲੀ, ਉਹਨਾਂ ਦੇ ਉੱਤੇ 100 ਕਰੋੜ ਦਾ ਇੱਕ ਸਕੈਮ ਦਾ ਇਲਜ਼ਾਮ ਲੱਗਿਆ। ਹੁਣ ਇਹ ਛੋਟੀ ਗੱਲ ਨਹੀਂ, ਇਹ 100 ਕਰੋੜ ਦਾ ਇਲਜ਼ਾਮ ਨਾ ਤਾਂ ਕਿਸੇ ਵਿਰੋਧੀ ਧਿਰ ਨੇ ਲਾਇਆ, ਨਾ ਕਿਸੇ ਬੁੱਧੀਜੀਵੀ ਨੇ ਲਾਇਆ, ਨਾ ਕਿਸੇ ਪੋਲੀਟੀਕਲ ਐਨਾਲਿਸਟ ਨੇ ਲਾਇਆ। ਇਹ 100 ਕਰੋੜ ਦਾ ਇਲਜ਼ਾਮ ਲਾਇਆ ਪੰਜਾਬ ਪੁਲਿਸ ਦੀ ਇੱਕ ਇੰਸਪੈਕਟਰ ਨੇ, ਇੱਕ ਮੁਲਾਜ਼ਮ ਨੇ, ਤੇ ਬਹੁਤ ਸੀਰੀਅਸ ਹੋ ਜਾਂਦਾ ਹੈ।
ਤੇ ਜਦੋਂ ਐਸੇ ਇਲਜ਼ਾਮ ਕਿਸੇ ਸਰਕਾਰ ਦੇ ਉੱਤੇ ਉੱਠਣ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਇਹਨਾਂ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਜਾ ਕੇ ਦਿੱਲੀ ਦੀ ਜੀ ਹਜ਼ੂਰੀ ਕਰਨੀ ਹੈ? ਇੱਕ ਕੈਬਨਿਟ ਮੰਤਰੀ, ਇੱਕ ਆਈਪੀਐਸ ਅਫਸਰ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਕੀ ਕਾਰਵਾਈ ਕਰ ਲੈਣੀ ਹੈ? ਜਾਂ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਓ, ਸਿਟਿੰਗ ਜੱਜ ਦੀ ਇਨਕੁਆਇਰੀ ਕਰਾਓ ਔਰ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਕਰਪਸ਼ਨ ਫ੍ਰੀ ਦੀ ਗੱਲ ਕਰਕੇ ਕਰਪਸ਼ਨ ਫੀ ਲਾਈ ਹੈ ਤੇ ਪੰਜਾਬ ਨੂੰ ਲੁੱਟਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਸਾਹਿਬ, ਓਪਨ ਡਿਬੇਟ ਕਰੋ ਆ ਕੇ, ਕਿਹੜਾ ਵੱਡਾ ਹਸਪਤਾਲ ਪੰਜਾਬ ਦੇ ਵਿੱਚ ਬਣਾਇਆ? ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ, ਜਿਹੜੀ ਸਰਕਾਰ ਨੂੰ, ਜਿਹੜੇ ਸ਼੍ਰੋਮਣੀ Akali Dal ਨੂੰ ਭੰਡਦੇ ਤੁਸੀਂ ਦਿਨ ਰਾਤ ਨਹੀਂ ਥੱਕਦੇ, ਉਹਨੇ ਤਾਂ ਇਸ ਸੂਬੇ ਦੇ ਵਿੱਚ ਚਾਰ ਵੱਡੇ ਮਲਟੀ ਸਪੈਸ਼ਲਿਟੀ ਹਸਪੀਟਲ ਦਿੱਤੇ, ਜਿਹਦੇ ਚ ਪੀਜੀਆਈ, ਏਮਜ਼, ਫੋਰਟਿਸ, ਮੈਕਸ। ਤੁਹਾਡੀ ਕੀ ਪ੍ਰਾਪਤੀ ਹੈ? ਮੁਹੱਲਾ ਕਲੀਨਿਕ। ਤੇ ਜਿੱਦਣ ਮੁੱਖ ਮੰਤਰੀ ਨੂੰ ਲੋੜ ਪਈ, ਮੁੱਖ ਮੰਤਰੀ ਸਾਹਿਬ ਚੱਕਰ ਖਾ ਕੇ ਡਿੱਗੇ, ਜਹਾਜ਼ 'ਚ ਪਾ ਕੇ ਅਪੋਲੋ ਲੈ ਗਏ। ਦੇਖੋ, ਇਹ ਬਹੁਤ ਵੱਡਾ ਵਿਸ਼ਾ। ਜਿਹੜੀ ਸਰਕਾਰ ਕਹਿੰਦੀ ਹੋਵੇ ਕਿ ਜੀ ਅਸੀਂ ਹੈਲਥ ਸੈਕਟਰ ਦੇ ਵਿੱਚ ਕੰਮ ਕਰਨਾ ਹੈ, ਅਸੀਂ ਹਸਪਤਾਲ ਵਧੀਆ ਬਣਾਉਣੇ ਨੇ, ਅਸੀਂ ਮੁਫਤ ਇਲਾਜ ਦੇਣਾ ਹੈ, ਉੱਥੋਂ ਦੇ ਮੁੱਖ ਮੰਤਰੀ ਜਿੰਨੀ ਵਾਰ ਬਿਮਾਰ ਹੁੰਦੇ ਨੇ, ਉਹਨਾਂ ਨੂੰ ਦਿੱਲੀ ਵੱਡੇ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ। ਜਾਂ ਤਾਂ ਮੁੱਖ ਮੰਤਰੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, ਤਾਂ ਪੰਜਾਬ ਇਹ ਜਾਣਨ ਦਾ ਹੱਕ ਰੱਖਦਾ ਹੈ ਕਿ ਸਾਡੇ ਮੁੱਖ ਮੰਤਰੀ ਨੂੰ ਹੋਇਆ ਕੀ ਹੈ, ਪੰਜਾਬ ਨੂੰ ਦੱਸਿਆ ਜਾਵੇ ਕੀ ਐਸੀ ਗੰਭੀਰ ਬਿਮਾਰੀ ਤੋਂ ਸਾਡੇ ਮੁੱਖ ਮੰਤਰੀ ਪੀੜਤ ਨੇ ਜਿਨ੍ਹਾਂ ਦਾ ਇਲਾਜ ਪੰਜਾਬ 'ਚ ਨਹੀਂ ਹੋ ਸਕਦਾ, ਉਹਨਾਂ ਨੂੰ ਬਾਰ-ਬਾਰ ਅਪੋਲੋ ਲੈ ਕੇ ਜਾਣਾ ਪੈਂਦਾ।
ਜ਼ਿਕਰ ਖਾਸ ਹੈ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਕਲੇਰ ਨੇ ਆਮ ਆਦਮੀ ਪਾਰਟੀ ਤੇ ਕਈ ਸਵਾਲ ਚੁੱਕੇ ਨੇ, ਉੱਥੇ ਹੀ ਸ਼੍ਰੋਮਣੀ Akali Dal ਦੇ ਵੱਲੋਂ ਕੀਤੇ ਗਏ ਕੰਮਾਂ ਦਾ ਵੀ ਵੇਰਵਾ ਦਿੱਤਾ ਅਤੇ ਉਹਨਾਂ ਕੰਮਾਂ ਦੀ ਤੁਲਨਾ ਆਮ ਆਦਮੀ ਪਾਰਟੀ ਦੇ ਕੰਮਾਂ ਨਾਲ ਕੀਤੀ।
ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਚਾ ਛਿੜ ਗਈ ਹੈ। ਕੇਂਦਰ ਦੀ ਕੈਬਨਿਟ ਵੱਲੋਂ ਮਤੇ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਤੇ ਦੂਜੇ ਪਾਸੇ ਵਿਰੋਧੀ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ। ਇਸ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਨੇ ਇਸ ਦਾ ਪ੍ਰਤੀਕਰਮ ਦਿੱਤਾ ਹੈ।
ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ ਦੇਸ਼ ਦੀ ਸਿਆਸਤ ਗਰਮਾ ਗਈ ਹੈ। ਕੇਂਦਰ ਦੀ ਕੈਬਨਿਟ ਨੇ ਇਸ ਪ੍ਰਸਤਾਵ ਨੂੰ ਹਰੀ ਝੰਡੀ ਦਿੱਤੀ ਸੀ। ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਅਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਆਪਣਾ ਪ੍ਰਤੀਕਰਮ ਦਿੰਦਿਆਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ BJP one nation one corruption ਅਤੇ ਵਨ ਨੇਸ਼ਨ ਵਨ ਕਮਿਸ਼ਨ ਵਾਲੀ ਪਾਰਟੀ ਹੈ। ਉਹਨਾਂ ਨੇ ਭ੍ਰਿਸ਼ਟਾਚਾਰ ਵਾਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਭਾਜਪਾ ਚਾਹੁੰਦੀ ਹੈ ਕਿ ਦੇਸ਼ ਦੇ ਵਿੱਚ ਅਜਿਹੀ ਤਾਨਾਸ਼ਾਹ ਹਕੂਮਤ ਹੋਵੇ ਜਿਸ ਤੋਂ 5 ਸਾਲ ਕੋਈ ਸਵਾਲ ਨਾ ਪੁੱਛਿਆ ਜਾਵੇ।
देखिए, Bharatiya Janata Party one nation one corruption और वन नेशन वन कमीशन वाली पार्टी है। उन्होंने भ्रष्टाचार के सारे कीर्तिमान तोड़ दिए हैं और वो चाहते हैं कि इस देश में ऐसी तानाशाह हुकूमत हो जिससे 5 साल तक कोई सवाल न पूछ सके।
हम चुनाव में नेताओं की और पार्टियों की मजबूरी को जानते हैं। 3 काला कानून किसानों का अगर उत्तर प्रदेश का चुनाव नहीं होता तो वापस नहीं होता। पेट्रोल डीजल के दाम बार बार मजबूरी में कम नहीं होते अगर बार बार चुनाव देश के अंदर नहीं होता। सिलेंडर के महंगे दाम बार बार घटाने और बढ़ाने नहीं पड़ते अगर देश में बार बार चुनाव नहीं होता। तो हमारे नेता अरविंद केजरीवाल जी ने इस बात को पहले से कहा है कि नेता जो है वो बेलगाम हो जाता है, चुनाव उसके लिए मजबूरी होती है, इसलिए वो अंकुश में रहता है, महंगाई भी कम करता है और बार बार उसको जनता की अदालत में जाके जवाब देना पड़ता है। और इसलिए हम बात करते हैं वन नेशन वन एजुकेशन की। अरविंद केजरीवाल कहना चाहते हैं कि एक देश एक शिक्षा प्रणाली हो। अरविंद केजरीवाल कहना चाहते हैं कि एक देश और एक हेल्थ सिस्टम हो। देश में one nation one health system का प्रावधान लागू किया जाए, उसके बारे में सरकार काम करे। और एक नकली बात कल से चलाई जा रही है। भाजपाई कल से एक नकली प्रोपेगेंडा खड़ा कर रहे हैं कि चुनाव में पैसे बहुत खर्चे होते हैं, पैसे बहुत खर्चे होते हैं। किसको मूर्ख बना रहे हो? 43 कंपनियों का भारतीय जनता पार्टी की मोदी सरकार ने 3,53,000 करोड़ रुपए माफ किया है। 3,53,000 करोड़ रुपए, जीरो लगाते लगाते आप थक जाएंगे, इतना पैसा माफ किया है। और कितना खर्चा होता है एक देश का चुनाव कराने में? 3800 करोड़ रुपए, लगभग 4000 करोड़ रुपए।
ਜ਼ਿਕਰ ਖਾਸ ਹੈ ਕਿ ਸਰਕਾਰ ਸਰਦ ਰੁੱਤ ਦੇ ਇਜਲਾਸ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਦਾ ਪ੍ਰਸਤਾਵ ਪੇਸ਼ ਕਰੇਗੀ ਤੇ ਵੇਖਣਾ ਹੋਵੇਗਾ ਕਿ ਸਦਨ ਦੇ ਵਿੱਚ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ।
ਬੀਤੇ ਦਿਨੀ ਕੇਂਦਰੀ ਰਾਜ ਮੰਤਰੀ Ravneet Bittu ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣ ਤੋਂ ਬਾਅਦ ਅੱਜ Ravneet Bittu ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ, ਜਿਸ ਵਿੱਚ Ravneet Bittu ਨੇ ਰਾਹੁਲ ਗਾਂਧੀ ਤੇ ਦਿੱਤੇ ਬਿਆਨ ਨੂੰ ਲੈ ਕੇ ਤੇ ਪਰਿਵਾਰ ਨੂੰ ਲੈ ਕੇ ਵੀ ਨਿਸ਼ਾਨੇ ਸਾਧੇ ਨੇ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸੀ ਸੰਸਦ ਮੈਂਬਰ ਰਾਹੁਲ ਗਾਂਧੀ ਬਾਰੇ ਦਿੱਤੇ ਗਏ ਬਿਆਨ ਤੋਂ ਬਾਅਦ ਇੱਕ ਪਾਸੇ ਕਾਂਗਰਸੀ ਵਰਕਰਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕਰਕੇ ਬਿੱਟੂ ਨੂੰ ਰਾਹੁਲ ਗਾਂਧੀ ਤੋਂ ਮਾਫੀ ਮੰਗਣ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ Ravneet Bittu ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹ ਰਾਹੁਲ ਗਾਂਧੀ ਤੋਂ ਮਾਫੀ ਮੰਗਣ ਤੋਂ ਸਾਫ਼ ਇਨਕਾਰ ਕਰ ਰਹੇ ਨੇ। ਦਰਅਸਲ ਪੱਤਰਕਾਰਾਂ ਵੱਲੋਂ ਕੇਂਦਰੀ ਮੰਤਰੀ Ravneet Bittu ਨੂੰ ਇਹ ਪੁੱਛੇ ਜਾਣ ਤੇ ਕਿ ਕੀ ਉਹ ਲੋਕ ਸਭਾ 'ਚ ਐਲਓਪੀ ਵਿਰੁੱਧ ਦਿੱਤੇ ਬਿਆਨ ਤੇ ਪਛਤਾਵਾ ਕਰਦੇ ਨੇ, ਕੇਂਦਰੀ ਮੰਤਰੀ Ravneet Bittu ਕਹਿੰਦੇ ਨੇ, ਮੈਨੂੰ ਕਿਉਂ ਪਛਤਾਉਣਾ ਚਾਹੀਦਾ ਹੈ? ਪੰਜਾਬ 'ਚ ਅਸੀਂ ਆਪਣੀਆਂ ਪੀੜ੍ਹੀਆਂ ਗਵਾ ਦਿੱਤੀਆਂ ਨੇ। ਗਾਂਧੀ ਪਰਿਵਾਰ ਨੇ ਪੰਜਾਬ ਨੂੰ ਸਾੜਿਆ। ਇੱਕ ਸਿੱਖ ਵਜੋਂ ਮੇਰਾ ਦਰਦ ਹੈ। ਮੈਂ ਇੱਕ ਸਿੱਖ ਬਾਅਦ ਦੇ ਵਿੱਚ ਹਾਂ। ਜੇਕਰ ਪੰਨੂ ਰਾਹੁਲ ਗਾਂਧੀ ਦੇ ਬਿਆਨ ਦੀ ਪੁਸ਼ਟੀ ਕਰਦਾ ਹੈ ਤਾਂ ਤੁਸੀਂ ਕੀ ਕਹੋਗੇ?
नहीं नहीं, मुझे क्यों खेद होगा?
मुझे खेद क्यों होगा, ये बताइए ना। हम पंजाब ने, हमने तो यार अपनी पीढ़ियां खो दी, पंजाब आग में जला दिया इस गांधी फैमिली ने, और जिसमें मेरे दादाजी सरदार बेअंत सिंह जी, जो टेररिज्म इनकी गलतियों से पंजाब में आया, उसको ठीक करते करते 35,000 लोग चले गए और एक मुख्यमंत्री पंजाब के वो उनको जान गंवानी पड़ी। और मैं उसी दिन अपने शब्द वापस लूंगा और नहीं तो मैं पार्लियामेंट में भी ये कहूंगा। आप सुनिए, जो बयान राहुल गांधी ने दिया भी सिखों को, आप सब खड़े हैं, कोई बोल दो, मैं मेरे सामने, आप तो मीडिया है, कोई प्रश्न कर सकते हो। आपको कोई सिख मिला जो राहुल गांधी ने कहा है भी किसी को पगड़ी बांधने नहीं दी जा रही, किसी को कड़ा डालने नहीं दिया जा रहा, यहां किसी को गुरुद्वारे नहीं जाने दिया जा रहा? मेरी बात सुनिए, मैं मेरी पीड़ा एज ए सिख है, एज ए मैं मंत्री बाद में हूं, किसी पार्टी से बाद में जुड़ा हूं, पहले मैं एक पंजाबी और सिख हूं। अरे किस तरीके से इस परिवार ने यहां पे टायर गले में डाल डाल लोगों को जलाया है इस देश में, इसी दिल्ली में लोगों के घर जो है वो आग जला जला के इनके गुंडों ने तहस नहस कर दिया। तो अब अगर पन्नू उसे इंडोर्स करता है, यार आप बताओ, आप बताओ, जो पन्नू, गुरपतवंत पन्नू सबसे बड़ा टेररिस्ट है और जो रेफरेंडम करा रहा है खालिस्तान के लिए, उसकी जबान और राहुल गांधी की जबान एक होगी तो उसको क्या कहेंगे? मैं कहता हूं ये माफी खड़गे साहब को मांगनी चाहिए भी जो राहुल गांधी और पन्नू ने कहा है, आप स्पष्ट करें कांग्रेस, क्या राहुल गांधी के बयान पे खड़गे साहब ये मानते हैं भी पंजाब में या देश में सिखों को ये चीज करने की इजाजत नहीं है? खड़गे साहब से आप पूछिए ना भी कोई कांग्रेस का सिख ही ले आए, उनकी पार्टी का कोई ले आए जिसको गुरुद्वारे नहीं जाने दिया जा रहा, जिसको पगड़ी नहीं बांधने दी जा रही, जिसको कड़ा नहीं पहनने नहीं दिया जा रहा। खड़गे साहब एक अपने किसी पार्टी के कार्यकर्ता को ले आए जो मेरा विरोध कर रहे हैं। तो इसलिए यार आप हैरान हैं, आप एक आप बिल्कुल दरार खड़ी कर देंगे।
ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਸਾਹਮਣੇ ਆਉਂਦਾ ਹੈ।
ਅੰਮ੍ਰਿਤਸਰ 'ਚ ਅੱਜ ਇੱਕ ਵਾਰ ਫਿਰ ਤੋਂ ਕਿਸਾਨਾਂ ਵੱਲੋਂ ਮਾਨਾਵਾਲਾ ਟੋਲ ਪਲਾਜ਼ਾ ਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਟੋਲ ਪਲਾਜ਼ਾ ਨੂੰ ਫ੍ਰੀ ਕਰਾਉਣ ਦੇ ਹੋਏ ਕਿਸਾਨਾਂ ਨੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ।
ਅੰਮ੍ਰਿਤਸਰ ਦੇ ਮਾਨਾਵਾਲਾ ਟੋਲ ਤੇ ਉਸ ਸਮੇਂ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ, ਜਦੋਂ ਕਿਸਾਨਾਂ ਨੇ ਟੋਲ ਪਲਾਜ਼ਾ ਘੇਰ ਕੇ ਪ੍ਰਦਰਸ਼ਨ ਕੀਤਾ ਅਤੇ ਪ੍ਰਦਰਸ਼ਨ ਦੌਰਾਨ ਟੋਲ ਪਲਾਜ਼ਾ ਪੂਰੀ ਤਰ੍ਹਾਂ ਫ੍ਰੀ ਕਰਵਾ ਦਿੱਤਾ। ਕਿਸਾਨਾਂ ਦਾ ਇਲਜ਼ਾਮ ਹੈ ਕਿ ਟੋਲ ਪਲਾਜ਼ਾ ਦੇ ਮੁਲਾਜ਼ਮ ਨੇ ਕਿਸਾਨਾਂ ਦੇ ਨਾਲ ਬਦਤਮੀਜ਼ੀ ਕੀਤੀ ਤੇ ਕਿਸਾਨ ਦਾ ਮੋਬਾਈਲ ਫੋਨ ਖੋਹ ਲਿਆ। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਪਰਾਲੀਆਂ ਨੂੰ ਅੱਗ ਨਹੀਂ ਲਾਉਣੀ ਤੇ ਦੂਜੇ ਪਾਸੇ ਕਿਸਾਨ 2-2 ਹਜ਼ਾਰ ਰੁਪਏ ਦੇ ਕੇ ਜੇ ਪਰਾਲੀ ਚੁਕਵਾ ਕੇ ਫੈਕਟਰੀਆਂ ਦੇ ਵਿੱਚ ਭੇਜ ਰਹੇ ਨੇ ਤੇ ਦੂਜੇ ਪਾਸੇ ਟੋਲ ਪਲਾਜ਼ਾ ਵਾਲਿਆਂ ਵੱਲੋਂ ਟਰਾਲੀਆਂ ਨੂੰ ਰੋਕ ਕੇ ਉਹਨਾਂ ਕੋਲੋਂ ਟੋਲ ਮੰਗਿਆ ਜਾ ਰਿਹਾ ਹੈ।
ਜੇਕਰ ਕਿਸਾਨ ਟੋਲ ਨਹੀਂ ਦਿੰਦੇ ਤਾਂ ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਕਿਸਾਨਾਂ ਨੇ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਬਾਰੇ ਵੀ ਜ਼ਿਕਰ ਕੀਤਾ।
ਗੁਰਜੰਟ ਜੀ, ਕੀ ਗੱਲ ਹੋਈ ਹੈ ਜੀ ਅੱਜ?
ਅੱਜ ਜਿਹੜੀ ਗੱਲ ਹੋਈ ਹੈ ਜੀ, ਸਵੇਰ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਗੱਠੇ ਲੈ ਕੇ ਜਿਹੜਾ ਫੈਕਟਰੀ ਵੱਲ ਨੂੰ ਜਾ ਰਿਹਾ ਹੈ। ਸਵੇਰੇ 6 ਵਜੇ ਟੂਲ ਪਲਾਜ਼ੇ ਨੂੰ ਡੱਕਿਆ ਗਿਆ। ਉਹਨੂੰ ਕਹਿੰਦੇ ਕਿ ਆਪਣਾ ਟੂਲ ਕਟਾ। ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮਤਲਬ ਫ੍ਰੀ ਆ, ਡੀਸੀ ਸਾਹਿਬ ਨੇ ਮਤਲਬ ਸਾਨੂੰ ਹੁਕਮ ਕੀਤੇ ਆ ਕਿ ਇਹ ਚੀਜ਼ਾਂ ਮਤਲਬ ਆਪਾਂ ਟੂਲ ਪਲਾਜ਼ਾ ਨਹੀਂ ਦੇਣਾ, ਪਰਾਲੀ ਫ੍ਰੀ ਆ ਬਿਲਕੁਲ। ਤੇ ਇਹਨਾਂ ਨੇ ਕੁਝ ਜਿਹੜੇ ਗੁੰਡੇ ਰੱਖੇ ਆ ਟੂਲ ਪਲਾਜ਼ੇ ਤੇ, ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ। ਇਹ ਨਹੀਂ ਹੈ ਕਿ ਇਕੱਲੇ ਕਿਸਾਨਾਂ ਨੂੰ ਡੱਕਦੇ ਆ, ਹੋਰ ਵੀ ਫੈਮਿਲੀ ਵਾਲਿਆਂ ਨੂੰ, ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ। ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾਗਰਦੀ ਕਰਦੇ ਆ, ਦੇਣਾ ਪੈਂਦਾ ਟੈਕਸ ਉਹਨਾਂ ਨੂੰ। ਇਸ ਕਰਕੇ ਜਿਹੜਾ ਅੱਜ 6 ਵਜੇ ਦਾ ਸਾਡਾ ਇੱਥੇ ਕਿਸਾਨ ਡੱਕਿਆ, ਪਰਾਲੀ ਜਿਹੜੀ ਗੱਠੇ ਲੱਦ ਕੇ ਲੈ ਕੇ ਜਾਂਦਾ ਹੈ। ਇੱਕ ਪਾਸੇ ਸਰਕਾਰ ਆਂਦੀ ਆ, ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ, ਤੇ ਫਿਰ ਪਰਾਲੀ ਨੂੰ ਅੱਗ ਨਾ ਲਾਈਏ ਤੇ ਕਿੱਥੇ ਖੜੀਏ? ਇੱਕ ਪਾਸੇ ਆਪਾਂ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ, ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ 2500 ਰੁਪਈਆ ਕਿੱਲੇ ਦਾ ਦਿੱਤਾ ਜਾਊਗਾ। 2500 ਦੇਣ ਦੀ ਬਜਾਏ ਅਸੀਂ 2-2 ਹਜ਼ਾਰ ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਣੇ, ਫਿਰ ਸਾਨੂੰ ਟੂਲ ਪਲਾਜ਼ੇ ਤੇ ਆਣ ਕੇ ਡੱਕਿਆ ਜਾਂਦਾ ਵਾ, ਕਹਿੰਦੇ ਇਹ ਨਹੀਂ ਫ੍ਰੀ ਕੀਤਾ ਜਾਊਗਾ। ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਹਿਆ ਗਿਆ ਵਾ, ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋਹ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ। ਉੱਤੋਂ ਕਹਿੰਦੇ ਤੂੰ ਜਿਹਨੂੰ ਮਰਜ਼ੀ ਸੱਦ ਲਾ, ਜਿਹੜੀਆਂ ਮਰਜ਼ੀ ਕਿਸਾਨ ਜਥੇਬੰਦੀਆਂ ਆ ਜਾਣ, ਇੱਥੇ ਆਪਾਂ ਟੂਲ ਲੈਣਾ ਲੈਣਾ। ਸਵੇਰ ਦਾ 6 ਵਜੇ ਦਾ ਹਰਾਸਮੈਂਟ ਕਰਨ ਦੇ ਜੀ ਸਾਡੇ ਕਿਸਾਨਾਂ ਨੂੰ। ਹੁਣ ਆਣ ਕੇ ਅਸੀਂ 8 ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ, ਹੁਣ 10, 10:30 ਹੋ ਗਏ ਆ, ਹਾਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ। ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲਿਖ ਕੇ ਦਿਓ ਕਿ ਡੀਸੀ ਸਾਹਿਬ ਨੇ ਕਿਹਾ ਵਾ ਕਿ ਤੁਹਾਡੀਆਂ ਜਾਣ ਦਿੱਤੀਆਂ ਜਾਣ ਪਰਾਲੀ।
ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨੇ ਇੱਥੇ?
ਨਹੀਂ, ਡੀਸੀ ਸਾਹਿਬ ਆਪ ਨਹੀਂ ਪਹੁੰਚੇ, ਉਹਨਾਂ ਦੇ ਇੱਕ ਨੁਮਾਇੰਦੇ ਪਹੁੰਚੇ ਨੇ ਇੱਥੇ ਸਾਡੇ। ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ, ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ। ਤੇ ਕਹਿੰਦੇ ਡੀਸੀ ਸਾਹਿਬ, ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ, ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ, ਸਾਨੂੰ ਲਿਖ ਕੇ ਦੇਵੇ ਵੀ ਹਾਂ ਠੀਕ ਆ। ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਵਾ, ਨੁਮਾਇੰਦੇ ਆਏ ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਇਹਨਾਂ ਨੂੰ ਬੜੇ ਚਿਰ ਦਾ ਦਿੱਤਾ ਗਿਆ, ਹੁਣ ਫੇਰ ਨੋਟੀਫਿਕੇਸ਼ਨ ਦਿੱਤਾ।
ਜਿੱਥੇ ਕਿਸਾਨਾਂ ਨੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਤੇ ਕਿਸਾਨਾਂ ਨਾਲ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਾਏ ਨੇ ਤੇ ਟੋਲ ਪਲਾਜ਼ਾ ਫ੍ਰੀ ਕਰਵਾ ਦਿੱਤਾ ਹੈ, ਉੱਥੇ ਹੀ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਨਵਾਂ ਮੋੜ ਲੈਂਦਾ ਹੈ ਅਤੇ ਪ੍ਰਸ਼ਾਸਨ ਦੇ ਵੱਲੋਂ ਕਿਸ ਦੇ ਵਿਰੁੱਧ ਕੀ ਕਾਰਵਾਈ ਕੀਤੀ ਜਾਂਦੀ ਹੈ।
ਅੱਜ ਦੇ ਪੰਜਾਬ News Bulletin ਦੇ ਵਿੱਚ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। Akali Dal ਨੇ ਕੀਤੀ ਪ੍ਰੈਸ ਕਾਨਫਰੰਸ, ਕੰਗਣਾ ਰਣੌਤ ਤੇ ਐਨਐਸਏ ਲਗਾਉਣ ਦੀ ਕੀਤੀ ਮੰਗ। ਹਰਿਆਣਾ 'ਚ ਭਾਜਪਾ ਨੇ ਮੈਨੀਫੈਸਟੋ ਕੀਤਾ ਜਾਰੀ, ਲੋਕਾਂ ਨਾਲ ਕੀਤੇ 20 ਵਾਅਦੇ। ਜੰਮੂ ਕਸ਼ਮੀਰ 'ਚ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਨੇ ਕੀਤਾ ਦੌਰਾ, ਰਾਹੁਲ ਗਾਂਧੀ ਤੇ ਕੀਤੀ ਟਿੱਪਣੀ। ਫਰੀਦਕੋਟ ਤੋਂ ਸਾਂਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਰੱਖੀ ਨਵੀਂ ਮੰਗ, ਅਮਰੀਕਾ ਵਾਂਗ ਭਾਰਤ ਦੇ ਵਿੱਚ ਵੀ ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਹੋਵੇ ਕਾਨੂੰਨ। ਪੰਜਾਬ News Bulletin ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।